ਕੇਜਰੀਵਾਲ ਸਾਹਿਬ ਦਾ ਬਿਆਨ ਆ, ਉਹਦੇ ਤੇ ਪੰਜਾਬੀ ਕਾਫੀ ਇਤਰਾਜ਼ ਕਰ ਰਹੇ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਬਈ ਘਰ ਘਰ ਜਾ ਕੇ ਇੱਥੋਂ ਅਸੀਂ ਰਾਸ਼ਨ ਤੇ ਰਸਦ ਇਕੱਠੀ ਕਰਕੇ ਪੰਜਾਬ ਦੀ ਮਦਦ ਵਾਸਤੇ ਭੇਜਾਂਗੇ।
ਗੱਲ ਇਹ ਹੈ ਜਨਾਬ ਕਿ ਇਹ ਜਿਹੜਾ ਅਰਵਿੰਦ ਕੇਜਰੀਵਾਲ ਹੋਰਾਂ ਦਾ ਪੈਂਤੜਾ ਹੈ,
ਹੂੰ
ਉਹ ਤੇ ਮਤਲਬ ਕਿ ਹਾਸੋਹੀਣਾ ਬਣ ਗਿਆ।
ਜੀ।
ਵੀ ਤੁਹਾਡੀ ਆਪਣੀ ਦਿੱਲੀ ਜਿਹੜੀ ਆ, ਉਹਦੇ ਵਿੱਚ ਕਿੰਨੇ ਲੋਕ ਭੁੱਖੇ ਸੌਂਦੇ ਆ?
ਹੂੰ
ਤੁਹਾਡੀ ਸਰਕਾਰ ਰਹੀ ਆ ਉੱਥੇ ਇੰਨੇ ਸਾਲ, ਬਈ ਤੁਸੀਂ ਹੁਣ ਤੱਕ ਕਿ ਸਾਰੇ ਭੁੱਖਿਆਂ ਤੱਕ ਖਾਣਾ ਪਹੁੰਚਾ ਦਿੱਤਾ ਸੀਗਾ ਆਪ?
ਹੂੰ
ਤੇ ਤੁਹਾਡੇ ਕੋਲੋਂ ਉੱਥੇ ਜਦੋਂ ਦਿੱਲੀ ਡੁੱਬਦੀ ਹੈ, ਸੰਭਾਲੀ ਨਹੀਂ ਜਾਂਦੀ।
ਜਾਂਦੀ ਨਹੀਂ, ਬਿਲਕੁਲ।
ਜਦੋਂ ਕੋਵਿਡ ਆਇਆ ਸੀਗਾ, ਯਾਦ ਹੈ ਤੁਹਾਨੂੰ?
ਹੂੰ
ਇਹ ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਸੀ, ਉੱਥੇ ਸਰੈਂਡਰ ਕਰ ਗਈਆਂ। ਦਿੱਲੀ ਦੇ ਸਿੱਖਾਂ ਨੇ ਕਿਆ ਸੇਵਾ ਕੀਤੀ ਸੀ, ਯਾਦ ਹੈ ਤੁਹਾਨੂੰ?
ਜੀ।
ਇਹ ਸਰਕਾਰਾਂ ਤੇ ਵਿੱਚੋਂ ਹੀ ਨਿਕਲ ਗਈਆਂ ਸੀ, ਗੇਰ ਹੀ ਨਿਕਲ ਗਏ ਸੀ ਇਹਨਾਂ ਦੇ।
ਆਹੋ, ਫੇਲੀਅਰ ਕਰ ਜਾਂਦੇ ਆ ਜੀ।
ਲੰਗਰ ਪਾਣੀ ਤੋਂ ਲੈ ਕੇ ਜੇ ਤੁਸੀਂ ਵੇਖੋਗੇ ਤੇ ਬਾਈ ਕਿੰਨਾ ਕੁਝ ਸੀ, ਆਕਸੀਜਨ ਦੇ ਸਿਲੰਡਰ ਤੱਕ ਸ਼ੰਟੀ ਸਾਹਿਬ ਸੰਸਕਾਰ ਕਰਦੇ ਰਹੇ ਨੇ ਖੁਦ।
ਜੀ।
ਬਾ ਕਮਾਲ ਆਦਮੀ ਨੇ ਉਹ ਸ਼ੰਟੀ ਸਾਹਿਬ।
ਹੂੰ ਜੀ।
ਤਾਂ ਗੱਲ ਇਹ ਆ ਕਿ ਇਹ ਹੁਣ ਦੂਜੇ ਪਾਸੇ ਤੁਰ ਪਏ। 10-12 ਦਿਨਾਂ ਬਾਅਦ ਕਿਤੇ ਉੱਠੇ ਆ, ਕਹਿੰਦੇ ਜੀ ਅਸੀਂ ਪੰਜਾਬ ਵਾਸਤੇ ਜੀ ਰਾਸ਼ਨ ਇਕੱਠਾ ਕਰਾਂਗੇ ਹੜ੍ਹ ਪੀੜਤਾਂ ਵਾਸਤੇ। ਇੱਥੇ ਦੇਖ ਰਾਸ਼ਨ ਤੇ ਗਲਣ ਡਿਆ ਇੱਥੇ ਹੈਂ
ਹੂੰ ਬਿਲਕੁਲ। ਹੁਣ ਤੇ ਖੈਰ ਇਹੋ ਆ ਰਹੀਆਂ ਗੱਲਾਂ ਕਿ ਭਾਈ ਬਸ ਕਰੋ, ਬਹੁਤ ਹੈ।
ਲੋਕ ਅਪੀਲਾਂ ਪਾਉਣ ਡਏ ਆ ਕਿ ਬਈ ਰਾਸ਼ਨ ਬੰਦ ਕਰੋ, ਰਾਸ਼ਨ ਬਸ ਕਰੋ।
ਹੂੰ
ਤੁਹਾਡੀ ਸਰਕਾਰ ਦੇ ਕਰਮਚਾਰੀ ਅਧਿਕਾਰੀ ਵੀ ਛਕਦੇ ਨੇ।
ਜੀ।
ਲਓ ਕਰੋ ਗੱਲ, ਤੁਹਾਡੀ ਰੋਟੀ ਲੇਟ ਹੋ ਸਕਦੀ ਆ ਪੁਲਿਸ ਮਹਿਕਮੇ ਨੂੰ ਕਿਤੇ ਨਾਕੇ ਤੇ ਖਲੋਤਿਆਂ, ਤੇ ਜੇ ਕਿਤੇ ਲੰਗਰ ਬਣਿਆ ਉਹ ਵੇਲੇ ਸਿਰ ਉੱਥੇ ਪਹੁੰਚ ਜਾਊਗਾ ਨਾਕੇ ਤੇ, ਬੇਸ਼ੱਕ ਭਾਵੇਂ ਡਾਂਗਾਂ ਹੀ ਮਾਰਨੀਆਂ ਹੋਣ।
ਹੂੰ ਪਹੁੰਚ ਜਾਂਦਾ, ਬਿਲਕੁਲ। ਹੂੰ
ਸਮਝਦੇ ਹੋ ਨਾ, ਇਹ ਪੰਜਾਬ ਹੈ ਸਰ ਕਿ ਤੁਸੀਂ ਜੇ ਇੰਨੇ ਸਾਲਾਂ 'ਚ ਇਹਨੂੰ ਇਹ ਸਮਝ ਹੀ ਨਹੀਂ ਸਕੇ ਤੇ ਇਹਦਾ ਮਤਲਬ ਹੈ ਤੁਸੀਂ ਸਭ ਨਾਟਕ ਨੌਟੰਕੀ ਕੀਤੀ ਆ।
ਪੰਜਾਬ। ਹੂੰ
ਜੇ ਬੰਦੇ ਨੇ ਖਾਸਾ ਸਮਝਿਆ ਹੋਵੇ ਨਾ, ਉਹ ਇਦਾਂ ਦੀਆਂ ਹਰਕਤਾਂ ਨਹੀਂ ਕਰਦਾ।
ਜੀ ਜੀ।
ਠੀਕ ਹੈ ਨਾ? ਜੇ ਕਰਨਾ ਹੈ ਤਾਂ ਤੁਸੀਂ ਸਾਨੂੰ ਉੱਥੋਂ ਆਰਥਿਕ ਪੈਕੇਜ ਵਾਸਤੇ ਲਾਓ ਧਰਨਾ।
ਹੂੰ
ਯਾਦ ਹੈ ਤੁਹਾਨੂੰ, ਇੱਕ ਰਜਾਈ ਇਹਨਾਂ ਨੇ ਲੈ ਕੇ ਇੱਕ ਵਾਰੀ ਵਿਛਾਤੀ ਸੀਗੀ ਉੱਥੇ, ਮੁੱਖ ਮੰਤਰੀ ਹੁੰਦੇ ਆ, ਗਵਰਨਰ ਹਾਊਸ ਦੇ ਵਿੱਚ ਧਰਨਾ ਲਾਤਾ ਸੀਗਾ।
ਹੂੰ ਜੀ।
ਨਰਿੰਦਰ ਮੋਦੀ ਦੇ ਦਰਾਂ ਚ ਲਾਓ ਧਰਨਾ ਜਾ ਕੇ ਕਿ ਭਾਈ ਪੰਜਾਬ ਨੂੰ ਇੱਕ ਆਰਥਿਕ ਪੈਕੇਜ ਦਿਓ।
ਜੀ।
ਤਾਂ ਇਹ ਇਹਨਾਂ ਦੇ ਮਤਲਬ ਕਿ ਇਸ ਤਰ੍ਹਾਂ ਦੇ ਪੈਂਤੜੇ ਹੁੰਦੇ ਆ। ਉੱਦਾਂ ਦਿੱਲੀ ਵਾਲੇ ਸ਼ਾਇਦ ਨਾ ਜਾਣ ਦੇਣ ਘਰੋਂ ਘਰੀ ਇਹਨਾਂ ਨੂੰ, ਭਾਜਪਾ ਵਾਲੇ ਰੋਕਣ ਰੱਖਣਗੇ ਤੇ ਆਂਦੇ ਨੇ ਪੰਜਾਬ ਦੇ ਬਹਾਨੇ ਚਲੋ ਆਪਾਂ ਥੋੜਾ ਜਿਹਾ ਬਣਾਈਏ ਹੁਣ ਹੌਲੀ ਹੌਲੀ ਪੈਰ ਧਰਾਵਾ ਜਿਹਾ, ਹੋਰ ਕੀ ਆ।
ਹਾਂ, ਬਹਾਨੇ ਨਾਲ ਚਲੋ। ਜੀ ਜੀ, ਬਿਲਕੁਲ ਮਿੰਟੂ ਜੀ। ਖੈਰ ਚਲੋ, ਸੱਚੀ ਮਿੱਤਰ ਵੀ ਕਹਿ ਰਹੇ ਨੇ ਕਿ ਭਾਈ ਸਾਨੂੰ ਇਸ ਤਰ੍ਹਾਂ ਦਾ ਰਾਸ਼ਨ ਨਹੀਂ ਚਾਹੀਦਾ, ਕੁਲਦੀਪ ਸਿੰਘ ਜੀ ਕਹਿ ਰਹੇ ਨੇ। ਤੇ ਜੋਬਨ ਕੰਬੋਜ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ, ਧੰਨਵਾਦ। ਮਿੱਤਰ ਕਹਿੰਦੇ ਕਿ ਇਸੇ ਕਰਕੇ ਤੁਹਾਡੇ ਨਾਲ ਜੁੜਦੇ ਹਾਂ ਅਸੀਂ ਸਹੀ ਜਾਣਕਾਰੀ ਲਈ। ਰਿਸ਼ੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਨਹੀਂ ਨਹੀਂ, ਅਸੀਂ ਕਿਸੇ ਨਾ ਅਸੀਂ ਭਾਜਪਾ ਦੇ ਸਕੇ ਆ, ਨਾ ਅਸੀਂ ਕਿਸੇ ਹੋਰ ਪਾਰਟੀ ਦੇ ਸਕੇ ਆ।
ਹੂੰ
ਗੱਲ ਇਹ ਆ ਕਿ ਗੱਲ ਨੂੰ ਨਿਤਾਰ ਕੇ ਰੱਖੋ।
ਜੀ।
SDRF ਦਾ ਫੰਡ ਆਉਂਦਾ, ਠੀਕ ਹੈ ਜੀ?
ਹੂੰ।
ਤਾਂ ਉਹ SDRF ਦਾ ਫੰਡ ਦਾ ਹਿਸਾਬ ਕਿਤਾਬ ਤੁਸੀਂ ਮੰਗਿਆ ਕਰੋ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਤੁਹਾਨੂੰ ਆਦਤ ਪਾਈ ਆ।
ਜੀ।
ਉਹ ਕਹਿੰਦੇ ਕਿ ਪਹਿਲਾਂ ਤੇ ਪਤਾ ਹੀ ਨਹੀਂ ਸੀ ਹੁੰਦਾ ਐਮਪੀ ਨੂੰ ਕਿੰਨੇ ਪੈਸੇ ਆਉਂਦੇ ਆ। ਲਓ, ਅਸੀਂ ਹੁਣ ਲੋਕਾਂ ਨੂੰ ਦੱਸਦੇ ਕਿ SDRF ਦਾ ਪੈਸਾ ਆਉਂਦਾ ਹੈ।
ਹੂੰ। ਜੀ।
ਠੀਕ ਹੈ ਨਾ ਜੀ? ਕੁਦਰਤੀ ਵਿਪਤਾਵਾਂ ਵਾਸਤੇ ਇੱਕ ਬਕਾਇਦਾ ਫੰਡ ਹੈ।
ਫੰਡ ਹੈ ਜੀ।
ਤੁਹਾਨੂੰ 3 ਸਾਲਾਂ 'ਚ, 3.5 ਸਾਲਾਂ 'ਚ ਕਿੰਨਾ ਮਿਲਿਆ, ਉਹਦਾ ਹਿਸਾਬ ਦੱਸੋ ਤੇ ਕਿੱਥੇ ਲੱਗਾ ਉਹ, ਉਹਦਾ ਹਿਸਾਬ ਹੁਣ ਤੁਸੀਂ ਮੰਗ ਲੈਣਾ ਜੀ, ਤੁਹਾਡੇ ਕੋਲ ਆਉਣਗੇ।
ਹਾਂ, ਬਿਲਕੁਲ।
ਠੀਕ ਹੈ।
ਜੀ।
ਹਾਂ, ਮੈਂ ਇਸ ਗੱਲ ਦੇ ਹੱਕ ਦੇ ਵਿੱਚ ਆ ਕਿ ਜਿਹੜਾ 5-10 ਹਜ਼ਾਰ ਮੁਆਵਜ਼ਾ ਦਿੰਦੇ ਉਹਨਾਂ ਕਾਫੀ ਹੈ, ਕਿਉਂਕਿ ਅੱਜ ਕੱਲ ਝੋਨੇ ਦੀ ਜਿਹੜੀ ਲੁਆਈ ਆ ਲੇਬਰ ਦੀ, ਉਹ ਵੀ 5000 ਹੈ।
ਹੈਗੀ ਹੈ ਜੀ, ਬਿਲਕੁਲ।
ਠੀਕ ਹੈ ਨਾ ਜੀ?
ਹੂੰ।
ਉਹ ਨੋਰਮਸ ਬਦਲਣੇ ਚਾਹੀਦੇ ਆ ਔਰ ਖਾਸ ਤੌਰ ਤੇ ਪੰਜਾਬ ਨੂੰ ਇੱਕ ਵਿਸ਼ੇਸ਼ ਰਾਹਤ ਦਿੱਤੀ ਜਾਣੀ ਚਾਹੀਦੀ ਹੈ ਨੋਰਮਸ ਦੇ ਵਿੱਚ, ਕਿਉਂਕਿ ਅਸੀਂ ਬਾਰਡਰ ਬੈਲਟ ਵੀ ਆ, ਅਸੀਂ ਕੁਦਰਤੀ ਵਿਪਤਾਵਾਂ ਦੇ ਨਾਲ ਲੜਦੇ ਲੋਕ ਵੀ ਆ, ਤੇ ਤੀਜਾ ਕਿ ਅਨਾਜ ਦੀ ਪੈਦਾਵਾਰ ਦੀ ਜ਼ਿੰਮੇਵਾਰੀ ਵੀ ਸਾਡੀ ਆ।
ਜੀ। ਹੂੰ।
ਹੁਣ ਮੰਨ ਲਓ ਫੂਡ ਦੇ ਪ੍ਰੋਡਕਸ਼ਨ ਦੇ ਵਿੱਚ ਸਾਡਾ 15-20% ਮੰਨ ਲਓ ਨੁਕਸਾਨ ਹੋ ਜਾਂਦਾ, ਉਹ ਦੇਸ਼ ਦਾ ਨੁਕਸਾਨ ਵੀ ਹੋ ਜਾਣਾ ਨਾ ਨਾਲ।
ਜੀ। ਬਿਲਕੁਲ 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 ਮਿੰਟੂ ਜੀ। ਖੈਰ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਜਿਹੜੇ ਨਾਲ ਜੁੜੇ ਨੇ, ਜੁੜ ਚੁੱਕੇ ਨੇ ਤੇ ਜੁੜ ਰਹੇ ਨੇ ਅਜੇ ਤੱਕ। ਬਹੁਤ ਬਹੁਤ ਸ਼ੁਕਰੀਆ। ਪ੍ਰੋਗਰਾਮ ਨੂੰ ਹੋਰ ਸ਼ੇਅਰ ਕਰ ਦਿਓ, ਦੋਸਤ ਮਿੱਤਰ ਜਿਹੜੇ ਨਹੀਂ ਜੁੜੇ ਉਹ ਜੁੜ ਜਾਣਗੇ ਨਾਲ।